ਕਾਹਦੀ ਦਵਾਈ ਲੈਣਾ ਸੀ?
ਅੱਖਾਂ ਦੀ ਲੈਣ ਆਏ ਸੀ ਜੀ, ਪਰਚੀ ਨਹੀਂ ਕੱਟਦੇ ਨਾਲ ਤਾਂ ਨਾਲ ਹੀ ਉਹ ਦੁਕਾਨ ਖੁੱਲੀ ਹੈ ਅੱਖਾਂ ਵਾਲੀ ਦੀ ਦਵਾਈ ਦੀ।
ਅੱਜ ਬੰਦ ਆ ਹਨਾ?
ਹਾਂ।
ਕੀ ਗੱਲ ਹੋਈ ਕਿਸੇ ਨਾਲ, ਕਿਉਂ ਬੰਦ ਆ?
ਆ ਕੁੜੀਆਂ ਜੀਆਂ ਨੂੰ ਪੁੱਛੇ ਤੇ ਸੋਮਵਾਰ ਤੱਕ ਬੰਦ ਰਹੂ।
ਭਗਵੰਤ ਮਾਨ ਜੀ ਨੂੰ ਕਹਿੰਦੇ ਹਾਂ, ਕੋਈ ਗੱਲ ਨਹੀਂ ਭਗਵੰਤ ਜੀ, ਅਸੀਂ ਵੀ ਤੁਹਾਡੇ ਭਰਾ ਐ, ਪੰਜਾਬ ਦੇ ਹੀ ਐ, ਭਾਈ ਰੁਪਏ ਦੇ ਐ। ਜਿੰਨੇ ਐਮਐਲਏ ਸਾਰਿਆਂ ਨੂੰ ਕਹਿੰਦੇ ਵੀ ਦਵਾਈ ਦਵਾਓ ਸਾਨੂੰ, ਬੱਚਿਆਂ ਨੂੰ, ਗਰੀਬਾਂ ਨੂੰ, ਜਿਹਦੇ ਹੁਣ ਕੋਈ ਕੋਈ ਵੀ ਇਲਾਜ ਹੈ ਉਹ ਕਰੋ।
ਜੋ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ, ਇਹਦੇ ਲਈ ਸਿੱਧੇ ਤੌਰ ਦੇ ਉੱਤੇ ਭਗਵੰਤ ਮਾਨ ਤੇ ਉਹਦੀ ਸਾਰੀ ਸਰਕਾਰ ਜ਼ਿੰਮੇਵਾਰ ਆ, ਉਹਦਾ ਸਿਹਤ ਮੰਤਰੀ ਜ਼ਿੰਮੇਵਾਰ ਆ, ਨਾ ਕਿ ਡਾਕਟਰ ਜ਼ਿੰਮੇਵਾਰ ਆ। ਸਾਡੀ ਕੁੱਲ ਆਬਾਦੀ ਦੇ ਹਿਸਾਬ ਦੇ ਨਾਲ ਲਗਭਗ ਦਸ ਹਜ਼ਾਰ ਡਾਕਟਰ ਚਾਹੀਦਾ ਤੇ ਕੰਮ ਕਰ ਰਿਹਾ ਅਠਾਰਾਂ ਸੌ ਡਾਕਟਰ।
ਜਿਹੜੀਆਂ ਲੰਮੀਆਂ ਲਾਈਨਾਂ ਲੱਗਦੀਆਂ ਨੇ ਡਾਕਟਰਾਂ ਦੇ ਕਮਰਿਆਂ ਮੂਹਰੇ, ਆਪਰੇਸ਼ਨ ਨਹੀਂ ਹੁੰਦੇ ਦੋ ਦੋ ਤਿੰਨ ਤਿੰਨ ਮਹੀਨੇ, ਵਾਰਡ ਭਰੇ ਪਏ ਨੇ ਨੱਕੋ ਨੱਕ, ਪਿੰਡਾਂ ਦੇ ਵਾਰਡ ਖਾਲੀ ਪਏ ਨੇ ਹਸਪਤਾਲਾਂ ਦੇ, ਇੱਥੋਂ ਵਾਲੇ ਭਰੇ ਪਏ ਨੇ। ਤਾਂ ਇਹਨੂੰ ਚੈਨਲਾਈਜ਼ ਕਰਨ ਵਾਸਤੇ ਭਰਤੀਆਂ ਦੀ ਬਹੁਤ ਜ਼ਰੂਰਤ ਹੈ। ਤਾਂ ਖੱਜਲ ਖੁਆਰੀ ਦੇ ਨਾਲ ਹੀ ਆਉਣ ਵਾਲੇ ਸਮੇਂ 'ਚ ਸੋਹਣਾ ਜਿਹੜਾ ਸਿਹਤਮੰਦ ਪੰਜਾਬ ਫੇਰ ਹੀ ਵਿੱਚ ਉਹਦੇ ਵਿੱਚ ਹੀ ਪਿਆ।
ਸੁਰੱਖਿਆ ਦਾ ਮਾਮਲਾ ਡਾਕਟਰਾਂ ਦੀਆਂ ਦਾ। ਇਸ ਹਸਪਤਾਲ ਦੇ ਨੌ ਡਾਕਟਰ ਪਿਛਲੇ ਸਮੇਂ ਦੇ ਵਿੱਚ ਛੱਡ ਕੇ ਚਲੇ ਗਏ, ਪ੍ਰਾਈਵੇਟਾਂ 'ਚ ਜਾ ਵੜੇ ਉਹ, ਕਿਉਂਕਿ ਪ੍ਰਾਈਵੇਟਾਂ ਵਾਲੇ ਤਨਖਾਹ ਵੀ ਵੱਧ ਦੇ ਦਿੰਦੇ ਆ, ਸਹੂਲਤਾਂ ਵੀ ਵੱਧ ਦੇ ਦਿੰਦੇ।
ਜਾਂ ਆਪਦਾ ਖੋਲ ਲੈਂਦੇ ਹਸਪਤਾਲ ਆਪਦਾ।
ਹਾਂਜੀ, ਇਸ ਕਰਕੇ ਅਸਲ ਮਸਲਾ ਡਾਕਟਰਾਂ ਨਾਲੋਂ ਵੀ ਵੱਧ ਲੋਕਾਂ ਦਾ ਮਸਲਾ ਹੈ ਤੇ ਡਾਕਟਰ ਛੱਡ ਕੇ ਤਾਂ ਜਾ ਰਹੇ ਆ ਕਿ ਸੁਰੱਖਿਆ ਦਾ ਮਾਹੌਲ ਨਹੀਂ ਹੈ ਇੱਥੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. Calcutta ਦੇ ਵਿੱਚ ਇੱਕ ਨਰਸ ਦੇ ਨਾਲ ਜਿਹੜਾ ਰੇਪ ਕੀਤਾ ਜਾਂਦਾ, ਫਿਰ ਉਸ ਨੂੰ ਮਾਰਿਆ ਜਾਂਦਾ। ਇਸ ਮਸਲੇ ਨੂੰ ਲੈ ਕੇ ਦੇਸ਼ ਭਰ ਦੇ ਜਿਹੜੇ ਸਮੂਹ ਡਾਕਟਰ ਨੇ, ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਹੜਤਾਲਾਂ ਕੀਤੀਆਂ, ਰੋਸ ਪ੍ਰਦਰਸ਼ਨ ਹੋਏ ਤੇ ਹੁਣ ਲਗਾਤਾਰਤਾ ਦੇ ਵਿੱਚ ਜਿਹੜੇ ਡਾਕਟਰ ਹੈਗੇ ਆ ਉਹ ਹੜਤਾਲ ਤੇ ਨੇ। ਅੱਜ ਜਦੋਂ ਅਸੀਂ ਬਠਿੰਡਾ ਪਹੁੰਚੇ ਆ, ਓ ਪੀ ਡੀ ਸਿਵਲ ਹਸਪਤਾਲ ਬਠਿੰਡਾ, ਅੱਜ ਬਠਿੰਡਾ ਦੇ ਜਿਹੜਾ ਸਿਵਲ ਹਸਪਤਾਲ ਹੈ ਉਹਦੇ ਕੋਲੇ ਖੜੇ ਆ, ਓ ਪੀ ਡੀ ਦੀ ਬਿਲਡਿੰਗ ਕੋਲ। ਓ ਪੀ ਡੀ ਬੰਦ ਹੈ। ਬਠਿੰਡਾ ਸਿਵਲ ਹਸਪਤਾਲ ਉਹ ਹਸਪਤਾਲ ਹੈ ਜਿਹਦੇ ਵਿੱਚ ਹਜ਼ਾਰਾਂ ਜਿਹੜੇ ਮਰੀਜ਼ ਹੈ ਦੁਖੀ ਨੇ, ਉਹ ਇੱਥੇ ਆਉਂਦੇ ਨੇ। ਡਾਕਟਰਾਂ ਦੀ ਆਪਣੀ ਮਜਬੂਰੀ ਹੋ ਸਕਦੀ ਹੈ, ਪਰ ਲੋਕਾਂ ਦੀਆਂ ਸਮੱਸਿਆਵਾਂ ਆਪਣੀਆਂ ਨੇ। ਉਹ ਇੱਥੇ ਹਰ ਰੋਜ਼ ਦੀ ਤਰ੍ਹਾਂ ਜਿਵੇਂ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ, ਬਿਮਾਰੀ ਹੁੰਦੀ ਹੈ, ਉਹ ਇੱਥੇ ਓ ਪੀ ਡੀ 'ਚ ਆਉਂਦੇ ਨੇ ਤਾਂ ਜੋ ਉਹਨਾਂ ਨੂੰ ਸਸਤਾ ਇਲਾਜ ਮਿਲ ਸਕੇ। ਤੇ ਅਸੀਂ ਗੱਲਬਾਤ ਕਰਾਂਗੇ ਡਾਕਟਰ ਸਾਹਿਬਾਨਾਂ ਨਾਲ ਵੀ ਤੇ ਓ ਪੀ ਡੀ ਜਿਹੜੇ ਲੋਕ ਆ ਰਹੇ ਹੈ, ਜਿਨ੍ਹਾਂ ਨੂੰ ਪਤਾ ਨਹੀਂ ਸੀ, ਜਾਣਕਾਰੀ ਨਹੀਂ ਸੀ ਵੀ ਅੱਜ ਓ ਪੀ ਡੀ ਬੰਦ ਆ, ਕਿਉਂਕਿ ਆਮ ਜੋ ਪਿੰਡਾਂ ਕਸਬਿਆਂ 'ਚੋਂ ਲੋਕ ਆਉਂਦੇ ਆ, ਅਨਪੜ੍ਹ ਹੁੰਦੇ ਆ, ਪਤਾ ਨਹੀਂ ਹੁੰਦਾ, ਸੂਚਨਾ ਦੇ ਕੋਈ ਸਾਧਨ ਨਹੀਂ ਹੁੰਦੇ, ਤਾਂ ਉਹ ਜਦੋਂ ਇੱਥੇ ਆਉਂਦੇ ਆ ਤਾਂ ਉਹਨਾਂ ਨੂੰ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ ਪੈਂਦਾ। ਇੱਕ ਪਾਸੇ ਉਹ ਬਿਮਾਰ ਹੁੰਦੇ ਤੇ ਇੱਕ ਸਫ਼ਰ ਕਰਕੇ ਜਦੋਂ ਇੱਥੇ ਆਉਂਦੇ ਆ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਅਸੀਂ ਗੱਲਬਾਤ ਕਰਾਂਗੇ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ ਦਵਾਈ ਲੈਣੀ?
ਕਲਾਲ ਵਾਲੇ ਤੋਂ ਆਏ ਆ ਜੀ।
ਕਲਾਲ ਵਾਲੇ। ਅੱਛਾ, ਤੇ ਕਾਹਦੀ ਦਵਾਈ ਲੈਣੀ ਤੁਸੀਂ?
ਪੀਲੀਏ ਦੀ ਜੀ।
ਪੀਲੀਏ ਦੀ।
ਹਾਂਜੀ।
ਤੇ ਹੜਤਾਲ ਬਾਰੇ ਜਾਣਕਾਰੀ ਸੀਗੀ ਤੁਹਾਨੂੰ?
ਨਹੀਂ ਜੀ, ਸਾਨੂੰ ਨਹੀਂ ਪਤਾ ਸੀ।
ਇੱਥੇ ਆ ਕੇ ਪਤਾ ਲੱਗਿਆ?
ਹਾਂਜੀ।
ਅੱਛਾ, ਕੀ ਕਹਿੰਦੇ ਡਾਕਟਰ ਸਾਹਿਬਾਨ, ਗੱਲ ਹੋਈ ਕਿਸੇ ਨਾਲ?
ਨਾ ਜੀ, ਆਈ ਡਾਕਟਰ ਬੈਠਾ ਨਹੀਂ ਜੀ, ਤੋਂ ਦਵਾਈ ਲੈਣੀ ਸੀ।
ਕੋਈ ਡਾਕਟਰ ਨਹੀਂ ਬੈਠਾ?
ਨਹੀਂ ਜੀ।
ਬੰਦ ਹੈ?
ਹਾਂਜੀ।
ਅੱਛਾ, ਕੀ ਕਹਿੰਦੇ ਫਿਰ, ਕਦੋਂ ਆਇਓ?
ਸਵੇਰੇ ਆਖਿਆ ਜੀ।
ਕੱਲ੍ਹ ਨੂੰ ਕਹਿੰਦੇ?
ਹਾਂਜੀ।
ਅੱਜ ਜੀ ਤਾਂ ਬੰਦ ਹੈ।
ਬੰਦ ਅੱਜ। ਕਿਹੜੇ ਪਿੰਡ ਤੋਂ ਆਏ ਹੋ ਬਾਪੂ?
ਗੋਨਿਆਣਾ ਜੀ।
ਗੋਨਿਆਣਾ ਮੰਡੀ ਤੋਂ।
ਹਾਂਜੀ।
ਅੱਛਾ, ਕੱਲ ਵੀ ਆਏ ਸੀ ਕਿ ਨਹੀਂ?
ਨਹੀਂ ਜੀ।
ਅੱਜ ਹੀ ਆਏ ਹੋ। ਇੱਥੇ ਆ ਕੇ ਪਤਾ ਲੱਗਿਆ ਵੀ ਬੰਦ ਹੈ?
ਹਾਂਜੀ।
ਅੱਛਾ, ਹੁਣ ਕੀ ਕਹਿੰਦੇ ਫਿਰ, ਕਦੋਂ ਆਏ ਹੋ?
ਹੁਣ ਤਾਂ ਦੋ ਤਿੰਨ ਦਿਨਾਂ ਨੂੰ।
ਦਵਾਈ ਲੈਣ ਆਇਆ ਜੀ।
ਕਿਹੜੇ ਪਿੰਡ ਤੋਂ?
ਮੇਰਾ ਪਿੰਡ ਭਾਈ ਰੂਪਾ ਜੀ।
ਕਾਫੀ ਦੂਰ ਹੈ ਇੱਥੋਂ।
ਹਾਂਜੀ, ਇੱਥੋਂ ਹੈਗਾ ਚਾਲੀ ਪੰਜਾਹ ਕਿਲੋਮੀਟਰ ਹੈ।
ਅੱਜ ਕੀ ਕਹਿੰਦੇ ਫਿਰ ਇਹ?
ਇਹ ਡਾਕਟਰ ਸਾਹਿਬ ਕਹਿੰਦੇ ਉਹ ਹੜਤਾਲ ਹੈ ਨਾ, ਉਹਦੇ ਕਰਕੇ ਦਵਾਈ ਮਿਲ ਜਾਏਗੀ, ਕੋਈ ਗੱਲ ਨਹੀਂ।
ਹੜਤਾਲ ਕਿਉਂ ਕਰਤੀ ਇਹਨਾਂ ਨੇ?
ਇਹ ਡਾਕਟਰਾਂ ਨੇ ਕਰੀ ਹੈ, ਇੱਕ ਡਾਕਟਰ ਨਾਲ ਨਾ ਮੰਨ ਲਓ ਗਲਤ ਹੋ ਗਿਆ ਸੀਗਾ ਤਾਂ ਉਹ ਕਰਕੇ ਹੜਤਾਲ ਕੀਤੀ ਹੋਈ ਹੈ। ਤੁਸੀਂ ਦਵਾਈ ਲੈਣ ਆਏ ਸੀਗੇ?
ਦਵਾਈ ਪੇਟ ਦੀ।
ਕਿਹੜੀ ਜਗ੍ਹਾ ਤੋਂ?
ਇੱਥੋਂ ਹੀ ਲੈਣ ਆਈ ਸੀ।
ਅੱਛਾ, ਕੀ ਕਹਿੰਦੇ ਫਿਰ, ਤੁਹਾਡੇ ਨਾਲ ਗੱਲ ਹੋਈ ਡਾਕਟਰਾਂ ਦੀ?
ਨਾ ਨਾ, ਬੰਦ ਪਿਆ, ਡਾ- ਡਾਕਟਰ ਨਾਲ ਗੱਲ ਕਿੱਥੇ ਹੁੰਦੀ ਸੀ।
ਤੁਸੀਂ ਵੀ ਮਾਤਾ ਜੀ ਦਵਾਈ ਲੈਣ ਆਏ ਹੋ?
ਹਾਂਜੀ ਹਾਂਜੀ।
ਕਿਹੜੇ ਪਿੰਡ ਤੋਂ?
ਅਸੀਂ ਹਰ ਰਾਏਪੁਰ ਤੋਂ।
ਤੇ ਕੀ ਕਹਿੰਦੇ ਫਿਰ?
ਉਹ ਮਿਲੇ ਨਹੀਂ ਹਜੇ ਤਾਂ, ਉਹ ਨਹੀਂ ਆ ਕੇ।
ਤੇ ਤੁਸੀਂ ਦੇਖ ਰਹੇ ਹੋ ਵੀ ਇੱਥੇ ਜਿਹੜਾ ਓ ਪੀ ਡੀ ਦੀ ਰਜਿਸਟ੍ਰੇਸ਼ਨ ਹੁੰਦੀ ਹੈ, ਇੱਥੇ ਜਿਹੜੇ ਇੱਕ ਪਾਸੇ ਬੀਬੀਆਂ ਹੁੰਦੀਆਂ, ਇੱਕ ਪਾਸੇ ਜੈਂਟਸ ਹੁੰਦੇ ਆ, ਬੰਦੇ ਹੁੰਦੇ ਆ, ਤੇ ਅਲੱਗ-ਅਲੱਗ ਪਰਚੀ ਲੈਂਦੇ ਆ। ਬਜ਼ੁਰਗਾਂ ਵਾਸਤੇ ਅਲੱਗ ਜਿਹੜਾ ਕਾਊਂਟਰ ਬਣਿਆ ਹੁੰਦਾ ਤੇ ਜੇ ਅੱਜ ਇੱਥੇ ਬੰਦ ਹੈ। ਸਾਰੇ ਪੰਜਾਬ 'ਚ ਡਾਕਟਰਾਂ ਦੀ ਹੜਤਾਲ ਕਾਰਨ ਅੱਜ ਓ ਪੀ ਡੀ ਬੰਦ ਹੈਗਾ। ਦਵਾਈ ਲੈਣ ਆਏ ਸੀ?
ਹਾਂ, ਦਵਾਈ ਲੈਣ ਆਏ ਸੀ ਜੀ।
ਕਿੱਥੋਂ?
ਇੱਥੋਂ ਜੱਸੀ ਤੋਂ।
ਜੱਸੀ ਚੌਂਕ। ਅੱਛਾ, ਜੱਸੀ ਪੌਲ।
ਹਾਂ।
ਕਾਹਦੀ ਦਵਾਈ ਲੈਣ ਆਏ ਸੀ?
ਅੱਖਾਂ ਦੀ ਲੈਣ ਆਏ ਸੀ ਜੀ, ਪਰਚੀ ਨਹੀਂ ਕੱਟਦੇ ਨਾ ਤਾਂ ਨਾਲ ਹੀ ਉਹ ਦੁਕਾਨ ਖੁੱਲੀ ਆ ਅੱਖਾਂ ਵਾਲੀ ਦੀ ਦਵਾਈ ਦੀ।
ਅੱਜ ਬੰਦ ਆ ਹਨਾ?
ਹਾਂ।
ਕੀ ਗੱਲ ਹੋਈ ਕਿਸੇ ਨਾਲ, ਕਿਉਂ ਬੰਦ ਹੈ?
ਨਾ ਜੀ।
ਜਾਣਕਾਰੀ ਨਹੀਂ ਮਿਲੀ।
ਹਾਂ, ਆ ਕੁੜੀਆਂ ਜੀਆਂ ਨੂੰ ਪੁੱਛਿਆ ਸੀ, ਸੋਮਵਾਰ ਤੱਕ ਬੰਦ ਰਹੂ।
ਸੋਮਵਾਰ ਤੱਕ ਬੰਦ ਹੈ?
ਹਾਂ ਹਾਂ।
ਹਾਂਜੀ, ਕੀ ਸਮੱਸਿਆ?
ਹਾਂਜੀ, ਮੈਂ ਜੀ ਭਾਈ ਰੂਪੀ ਤੋਂ ਆਇਆ, ਪਹਿਲਾਂ ਵੀ ਖਬਰ ਦੇ ਚੁੱਕੇ ਹਾਂ ਸਰ। ਸਾਡੇ ਨਾਲ ਇਹ ਜਿਹੜੇ ਵੀ ਮੋਦੀ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਸਾਡੀ ਇਹੀ ਬੇਨਤੀ ਹੈ ਸਭ ਦੀ, ਗਰੀਬਾਂ ਦੀ, ਵੀ ਡਾਕਟਰਾਂ ਨੂੰ ਵਧੀਆ ਦਵਾਈਆਂ ਦਿਓ, ਡਾਕਟਰ ਗਾਹਾਂ ਦਵਾਈਆਂ ਸਾਨੂੰ ਗਰੀਬਾਂ ਨੂੰ ਵੰਡਣਗੇ, ਵਧੀਆ ਇਲਾਜ ਹੋਣਾ ਸਹੀ ਚਾਹੀਦਾ ਸਾਡਾ ਸਭ ਦਾ। ਅਸੀਂ ਹੋਰ ਕੁਛ ਨਹੀਂ ਮੰਗਦੇ।
ਜਿਵੇਂ ਡਾਕਟਰਾਂ ਨੇ ਜਿਹੜੀ ਹੜਤਾਲ ਕੀਤੀ ਹੈ, ਉਹਦੇ ਸਮਰਥਨ ਦੇ ਵਿੱਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਦੇ ਆਗੂ ਨੇ ਸਾਡੇ ਨਾਲ, ਲਛਮਣ ਸੇਵੇ ਵਾਲਾ ਨੇ। ਅੱਛਾ, ਕਿਵੇਂ ਦੇਖਦੇ ਹੋ ਜਿਵੇਂ ਹੜਤਾਲ ਹੋਈ ਹੈ, ਆਮ ਲੋਕਾਂ ਨੂੰ ਵੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ, ਡਾਕਟਰ ਆਪਣੀ ਜਿਹੜੀ ਰੱਖ ਰਹੇ ਆ ਗੱਲ, ਕਿਵੇਂ ਦੇਖਦੇ ਹੋ?
ਦੇਖੋ ਜੀ, ਜੋ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਆ, ਇਹਦੇ ਲਈ ਸਿੱਧੇ ਤੌਰ ਦੇ ਉੱਤੇ ਭਗਵੰਤ ਮਾਨ ਤੇ ਉਹਦੀ ਸਾਰੀ ਸਰਕਾਰ ਜ਼ਿੰਮੇਵਾਰ ਆ, ਉਹਦਾ ਸਿਹਤ ਮੰਤਰੀ ਜ਼ਿੰਮੇਵਾਰ ਆ, ਨਾ ਕਿ ਡਾਕਟਰ ਜ਼ਿੰਮੇਵਾਰ ਆ। ਕਾਰਨ ਇਹ ਆ ਕਿ ਡਾਕਟਰਾਂ ਦੀਆਂ ਜਿਹੜੀਆਂ ਮੰਗਾਂ ਉਠਾਈਆਂ ਹੋਈਆਂ ਡਾਕਟਰਾਂ ਨੇ, ਉਹ ਮੰਗਾਂ ਜਿਹੜੇ ਮਰੀਜ਼ ਇੱਥੇ ਆ ਰਹੇ ਆ ਉਹਨਾਂ ਦੀਆਂ ਮੰਗਾਂ ਕਿ ਹਸਪਤਾਲਾਂ ਦੇ ਵਿੱਚ ਸਟਾਫ ਪੂਰਾ ਹੋਵੇ, ਡਾਕਟਰ ਪੂਰਾ ਹੋਵੇ, ਦਵਾਈਆਂ ਪੂਰੀਆਂ ਹੋਣ, ਇਲਾਜ ਪੂਰਾ ਮਿਲੇ ਉਹਨਾਂ ਨੂੰ, ਡਾਕਟਰ ਕੁਰਸੀ ਤੇ ਮਿਲੇ। ਹੁਣ ਸਾਡੀ ਕੁੱਲ ਆਬਾਦੀ ਦੇ ਹਿਸਾਬ ਦੇ ਨਾਲ ਲਗਭਗ ਦਸ ਹਜ਼ਾਰ ਡਾਕਟਰ ਚਾਹੀਦਾ ਤੇ ਕੰਮ ਕਰ ਰਿਹਾ ਅਠਾਰਾਂ ਸੌ ਡਾਕਟਰ।
ਇਹ ਜੇ ਅਠਾਰਾਂ ਸੌ ਡਾਕਟਰ ਕੰਮ ਕਰਦਾ ਤਾਂ ਮਰੀਜ਼ਾਂ ਨੂੰ ਕਿਸ ਤਰੀਕੇ ਦੇ ਨਾਲ ਉਹ ਦੇਖੂਗਾ? ਤੇ ਉਦੋਂ ਬਾਅਦ ਇਹ ਅਠਾਰਾਂ ਸੌ ਦੇ ਵਿੱਚੋਂ ਵੀ ਉਹਨਾਂ ਤੋਂ ਗੈਰ ਡਾਕਟਰੀ ਕੰਮ ਲਏ ਜਾਂਦੇ ਆ। ਵੀ ਆਈ ਪੀ ਆ ਗਿਆ ਕੋਈ, ਉਹਦੇ ਨਾਲ ਪੰਜ ਸੱਤ ਡਾਕਟਰ ਭੇਜ ਦਿੱਤੇ ਜਾਂਦੇ ਆ। ਕੋਈ ਫੋਰ ਪਰਚੇ ਕੱਟਣੇ ਆ, ਉਹਦੇ ਨਾਲ ਸੰਬੰਧਿਤ ਕੰਮ ਹੋ ਜਾਂਦੇ ਆ। ਪੋਸਟਮਾਰਟਮ ਕਰਨੇ ਆ, ਉਹਦੇ ਨਾਲ ਸੰਬੰਧਿਤ ਕੰਮ ਹੋ ਜਾਂਦੇ ਆ। ਹੁਣ ਕਿਉਂਕਿ ਜਿਹੜੇ ਮਾਹਰ ਡਾਕਟਰ ਆ, ਜਦੋਂ ਉਹਨਾਂ ਦੇ ਵੀ ਘਾਟ ਆ ਤੇ ਐਮ ਬੀ ਬੀ ਐਸ ਡਾਕਟਰਾਂ ਦੇ ਵੀ ਘਾਟ ਆ, ਫਿਰ ਮਾਹਰ ਡਾਕਟਰਾਂ ਨੂੰ ਉਧਰਲੇ ਪਾਸੇ ਲਾ ਦਿੱਤਾ ਜਾਂਦਾ, ਜਿਹਦੇ ਕਰਕੇ ਮਰੀਜ਼ਾਂ ਦੀ ਖੱਜਲ ਖੁਆਰੀ ਸਭ ਤੋਂ ਵੱਧ ਹੁੰਦੀ ਆ। ਅਸੀਂ ਤਾਂ ਸਮਝਦੇ ਹਾਂ ਵੀ ਅਸੀਂ ਡਾਕਟਰਾਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡਾ ਮਸਲਾ ਚੱਕ ਲਿਆ। ਇਹ ਸਾਨੂੰ ਚੱਕਣਾ ਚਾਹੀਦਾ ਸੀ ਲੋਕਾਂ ਨੂੰ। ਜਿਹੜੇ ਮਰੀਜ਼ ਆਉਂਦੇ ਆ ਇੱਥੇ ਹਸਪਤਾਲਾਂ ਦੇ ਵਿੱਚ, ਪੀਜੀਆਈ 'ਚ ਜਾਂਦੇ ਆ ਲੋਕ, ਉੱਥੋਂ ਮੁੜ ਮੁੜ ਕੇ ਆਉਂਦੇ ਆ। ਏਮਜ ਦਾ ਹਾਲ ਤੁਸੀਂ ਦੇਖਦੇ ਹੋ ਨਾ, ਉੱਥੇ ਪੂਰੀਆਂ ਕੋਈ ਸੁਵਿਧਾਵਾਂ ਨਹੀਂ, ਸਿਰਫ ਪ੍ਰਾਪੇਗੰਡਾ ਹੈਗਾ।
ਔਰ ਬੀਬੀ ਹਰਸਿਮਰਤ ਕੌਰ ਬਾਦਲ ਨੇ ਤੇ ਉਹਨਾਂ ਦੇ ਸਾਰੇ ਪਰਿਵਾਰ ਨੇ ਜਾਂ ਪਾਰਟੀ ਨੇ ਕਿਹਾ ਵੀ ਇਹ ਤਾਂ ਮਾਲਵੇ ਖਿੱਤੇ ਨੂੰ ਅਸੀਂ ਬਹੁਤ ਜਿਹੜੀ ਤਕੜੀ ਸਹੂਲਤ ਦਿੱਤੀ, ਏਮਜ ਲਿਆਂਦਾ, ਹੋਰ ਕਿਤੇ ਜਾਂਦਾ ਸੀ, ਮਾਝੇ ਜਾਂਦਾ ਸੀ, ਇਹ ਤਾਂ ਸੇਵਾਵਾਂ ਦੇ ਰਿਹਾ, ਇੰਨੇ ਜ਼ਿਲ੍ਹਿਆਂ ਨੂੰ ਮਿਲਿਆ, ਰਾਜਸਥਾਨ ਆ ਰਿਹਾ, ਹਿਮਾਚਲ, ਚੰਡੀਗੜ੍ਹ ਆ ਰਿਹਾ, ਸਾਰੀਆਂ ਗੱਲਾਂ ਹੋਈਆਂ ਹੁਣ।
ਨਹੀਂ ਨਹੀਂ, ਉਹ ਠੀਕ ਆ। ਇਹੋ ਜਿਹਾ ਹਸਪਤਾਲ ਇੱਕ ਜ਼ਿਲ੍ਹੇ 'ਚ ਹੋਣਾ ਚਾਹੀਦਾ। ਇਹ ਪੂਰੇ ਏਰੀਏ ਦੀ ਗੱਲ ਕਰ ਰਹੇ ਆ, ਮਾਲਵੇ ਦੀ, ਹਰਿਆਣੇ ਦੀ ਗੱਲ ਕਰ ਰਹੇ ਆ, ਰਾਜਸਥਾਨ ਦੀ ਗੱਲ ਕਰ ਰਹੇ ਆ। ਪੀਜੀਆਰ ਪੀਜੀਆਈ ਵਰਗਾ ਇੱਕ ਹਸਪਤਾਲ ਹਰ ਜ਼ਿਲ੍ਹੇ ਦੇ ਅੰਦਰ ਚਾਹੀਦਾ, ਫਿਰ ਲੋਕਾਂ ਦੀਆਂ ਲੋੜਾਂ ਪੂਰੀਆਂ ਹੁੰਦੀਆਂ। ਹੁਣ ਛੇ ਸੱਤ ਰਾਜਾਂ ਦੇ ਲੋਕ ਆਉਂਦੇ ਨੇ ਪੀਜੀਆਈ ਦੇ ਵਿੱਚ, ਜਿਹਦੇ ਕਰਕੇ ਫਿਰ ਮਤਲਬ ਉੱਥੇ ਲੰਮੀਆਂ ਭੀੜਾਂ ਲੱਗਦੀਆਂ, ਲੋਕ ਸਟ੍ਰੈਚਰਾਂ 'ਤੇ ਪਏ ਰਹਿੰਦੇ ਆ ਦੋ ਦੋ ਮਹੀਨੇ, ਕੋਈ ਉਹਨਾਂ ਦੀ ਉੱਥੇ ਸੱਦ ਪੁੱਛ ਨਹੀਂ ਹੁੰਦੀ ਗੀ। ਇਸ ਕਰਕੇ ਸਰਕਾਰਾਂ ਦੀ ਪਾਲਿਸੀ ਇਹ ਆ ਕਿ ਸਰਕਾਰੀ ਸੰਸਥਾਵਾਂ ਨੂੰ ਬਦਨਾਮ ਕਰੋ ਪਹਿਲਾਂ ਤਾਂ, ਫਿਰ ਇਹਨਾਂ ਨੂੰ ਵੇਚ ਦਿਓ। ਜਦੋਂ ਲੋਕਾਂ ਦੇ ਮੂੰਹੋਂ ਖੁਦ ਹੀ ਕਹਾ ਲੈਂਦੇ ਆ ਉਹ ਵੀ ਯਾਰ ਆਹ ਸਰਕਾਰੀ ਹਸਪਤਾਲ 'ਚ ਤਾਂ ਆਪਾਂ ਨੂੰ ਸੁਵਿਧਾ ਨਹੀਂ ਮਿਲਦੀਗੀ, ਫਿਰ ਉਹ ਜਿਹੜੇ ਵੇਦਾਂਤਾ ਵਰਗੇ ਹਸਪਤਾਲ ਆ ਉਹਨਾਂ ਵੱਲ ਜਾਣ ਵਾਸਤੇ ਮਜਬੂਰ ਹੁੰਦੇ ਆ। ਸਾਡੀ ਲੜਾਈ ਹੈ ਕਿਸ ਤਰੀਕੇ ਨਾਲ? ਸਾਡੀ ਜਥੇਬੰਦੀ ਨੇ ਸਰਵੇ ਕੀਤਾ ਖੇਤ ਮਜ਼ਦੂਰਾਂ ਦੇ ਕਰਜ਼ੇ ਦਾ, ਉਹਦੇ 'ਚ ਆਇਆ ਵੀ ਉੱਨੀ ਪਰਸੈਂਟ ਕਰਜ਼ਾ ਮਜ਼ਦੂਰਾਂ ਸਿਰ ਇਸ ਕਰਕੇ ਚੜ੍ਹ ਜਾਂਦਾ ਵੀ ਉਹਨਾਂ ਨੂੰ ਮਹਿੰਗੇ ਇਲਾਜ ਕਰਾਉਣੇ ਪੈਂਦੇ ਆ, ਸਰਕਾਰੀ ਹਸਪਤਾਲਾਂ 'ਚ ਇਲਾਜ ਨਹੀਂ ਹੁੰਦਾਗਾ, ਤੇ ਉਹ ਕਰਜ਼ਾ ਮੁੜ ਕੇ ਸਾਡੇ ਗਲ ਦੀ ਫਾਹੀ ਬਣਦਾ। ਨੈਸ਼ਨਲ ਸੈਂਪਲ ਸਰਵੇ ਨੇ ਭਾਰਤ ਪੱਧਰ ਦੇ ਉੱਤੇ ਰਿਪੋਰਟ ਕੀਤੀ ਹੈ ਇੱਕ ਕਿ ਜੋ ਪੇਂਡੂ ਖੇਤਰ ਦੇ ਕਿਸਾਨਾਂ ਤੇ ਮਜ਼ਦੂਰਾਂ ਦੇ ਸਿਰ ਕੁੱਲ ਕਰਜ਼ਾ ਉਹਦਾ ਤੀਹ ਫੀਸਦੀ ਕਰਜ਼ਾ ਇਲਾਜ ਤੇ ਖਰਚ ਕਰਕੇ ਚੜ੍ਹ ਜਾਂਦਾ। ਜੇ ਇਹ ਸਾਰਾ ਕੁਝ ਲੋਕਾਂ ਨੂੰ ਸਰਕਾਰੀ ਹਸਪਤਾਲਾਂ 'ਚ ਮਿਲੇ, ਫਿਰ ਇਹ ਕਰਜ਼ੇ ਵੀ ਨਾ ਚੜ੍ਹਨ ਲੋਕਾਂ ਦੇ ਸਿਰ ਦੇ ਉੱਤੇ। ਸਰਕਾਰ ਦੀ ਅਸਲ ਦੇ ਵਿੱਚ ਉੱਨੀ ਸੌ ਨੱਬੇ ਇਕਾਨਵੇਂ ਤੋਂ ਬਾਅਦ ਦੀਆਂ ਜਿਹੜੀਆਂ ਪਾਲਿਸੀਆਂ ਲਿਆਂਦੀਆਂ, ਜਿਨ੍ਹਾਂ ਨੂੰ ਨਿਊ ਇਕਨੋਮਿਕ ਪਾਲਿਸੀ ਕਹਿੰਦੇ ਨੇ, ਇਹ ਨਿੱਜੀਕਰਨ ਉਦਾਰੀਕਰਨ ਦੀਆਂ ਪਾਲਿਸੀਆਂ, ਉਹਦੇ ਤਹਿਤ ਬਿਜਲੀ ਬੋਰਡ ਵੀ, ਸਿੱਖਿਆ ਵੀ, ਸਿਹਤ ਵੀ ਇਹ ਹੌਲੀ ਹੌਲੀ ਪ੍ਰਾਈਵੇਟਾਂ ਦੇ ਹੱਥਾਂ 'ਚ ਦੇਣੀ ਆ ਉਹਨਾਂ ਨੇ। ਆ ਤੁਹਾਡੇ ਸਾਹਮਣੇ ਇੱਥੇ ਮੈਕਸ ਹਸਪਤਾਲ ਆ, ਤੁਸੀਂ ਉਹਦੀ ਰਿਪੋਰਟ ਕਰ ਲਓ ਕਿ ਇੰਨੀ ਮਹਿੰਗੀ ਥਾਂ ਇਹ ਮੁਫਤ ਵਾਂਗੂ ਦਿੱਤੀ ਗਈ ਆ।
ਮੁਫਤ 'ਚ ਦਿੱਤੀ,
ਡੇਢ ਰੁਪਈਆ ਮਤਲਬ ਉਹਦਾ ਮਤਲਬ ਇੱਕ ਤਰ੍ਹਾਂ ਨਾਲ ਗਜ ਦਾ ਉਹਨੂੰ ਕਿਰਾਇਆ ਹੈ ਨੜਿਨਵੇਂ ਸਾਲਾਂ ਦੇ ਵਾਸਤੇ। ਤੇ ਇਹ ਉਹ ਉੱਥੇ ਪੰਜ ਸੌ ਰੁਪਈਆ ਤਿੰਨ ਸੌ ਰੁਪਈਆ ਪਰਚੀ ਤੋਂ ਬਿਨਾਂ ਉਹ ਕਿਸੇ ਨੂੰ ਅੰਦਰ ਨਹੀਂ ਵੜਨ ਦਿੰਦੇਗੇ। ਜੇ ਕਿਸੇ ਮਰੀਜ਼ ਦੀ ਉੱਥੇ ਮੌਤ ਹੋ ਜੇ, ਉਹਦਾ ਪੈਸਾ ਪੂਰਾ ਜਮ੍ਹਾਂ ਕਰਾਏ ਤੇ ਬਿਨਾਂ ਲਾਸ਼ ਨਹੀਂ ਕੱਢਣ ਦਿੰਦੇਗੇ। ਤੇ ਸਰਕਾਰ ਨੇ ਲੋਕਾਂ ਦੀ ਚੀਜ਼ ਸੀ ਇਹ, ਇੰਨੀ ਮਹਿੰਗੀ, ਇਹਦੇ ਤੇ ਸਰਕਾਰੀ ਹਸਪਤਾਲ 'ਚ ਵਾਧਾ ਕਰਦੇ ਹੋ, ਇੱਥੇ ਬੈੱਡ ਵਾਧਾ ਕਰਦੇ।
ਹੂੰ
ਜੇ ਪ੍ਰਾਈਵੇਟ ਹਸਪਤਾਲ ਖੁੰਬਾਂ ਦੀ ਤਰ੍ਹਾਂ ਉੱਗ ਰਹੇ ਆ, ਉਹ ਇਸ ਕਰਕੇ ਉੱਗ ਰਹੇ ਆ ਕਿ ਸਰਕਾਰੀ ਹਸਪਤਾਲਾਂ ਦਾ ਹਾਲ ਜਾਣਬੁੱਝ ਕੇ ਮਾੜਾ ਕਰਵਾਇਆ ਜਾ ਰਿਹਾ। ਔਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਯਾਦ ਕਰੋ ਕਰੋਨਾ ਦਾ ਪੀਰੀਅਡ, ਉਦੋਂ ਸਾਰੇ ਵੱਡੇ ਵੱਡੇ ਹਸਪਤਾਲਾਂ ਨੇ, ਪ੍ਰਾਈਵੇਟਾਂ ਨੇ ਜੁੰਦੇ ਲਾ ਲਏ ਸੀ ਆਪਦੇ ਹਸਪਤਾਲਾਂ ਨੂੰ।
ਹੂੰ ਹੂੰ
ਉਦੋਂ ਕਿਹੜਾ ਕੰਮ ਆਇਆ ਸੀ ਸਾਡੇ? ਆਹ ਸਰਕਾਰੀ ਹਸਪਤਾਲ ਦੇ ਡਾਕਟਰ ਕੰਮ ਆਏ ਸੀ।
ਹੂੰ
ਤੇ ਇਹੋ ਜਿਹੀਆਂ ਮਹਾਮਾਰੀਆਂ ਆਉਂਦੀਆਂ ਹੀ ਰਹਿਣਗੀਆਂ ਜਿਹੋ ਜਿਹਾ ਮਾਹੌਲ ਆ ਹੁਣ, ਵਾਤਾਵਰਨ ਖਰਾਬ ਆ, ਇੱਥੇ ਜਿਹੜਾ ਖਾਦ ਪਦਾਰਥ ਆ ਉਹਨਾਂ ਬਾਰੇ ਡਾਕਟਰ ਕਹਿਣ ਲੱਗ ਗਏ ਵੀ ਇਹਨਾਂ 'ਚ ਤਾਂ ਜ਼ਹਿਰਾਂ ਰਲੀਆਂ ਹੋਈਆਂ, ਪਾਣੀ ਆ ਸਾਡਾ ਉਹ ਕਾਰਪੋਰੇਟ ਘਰਾਣਿਆਂ ਦੀਆਂ ਕੰਮ ਜਿਹੜੀਆਂ ਵੱਡੀਆਂ ਫੈਕਟਰੀਆਂ ਉਹ ਧਰਤੀ 'ਚ ਪਾ ਦਿੰਦੀਆਂ ਜ਼ਹਿਰੀਲਾ ਪਾਣੀ, ਨਹਿਰਾਂ 'ਚ ਸਿੱਟਦੇ ਆ, ਦਰਿਆਵਾਂ 'ਚ ਸਿੱਟਦੇ ਆ।
ਹੂੰ
ਜਦੋਂ ਪਾਣੀ ਪਲੀਤ ਆ, ਵਾਤਾਵਰਨ ਪਲੀਤ ਆ, ਬਿਮਾਰੀਆਂ ਤਾਂ ਵੱਧ ਗਈਆਂ ਸਾਡੀਆਂ। ਉਹਨਾਂ ਵਧੀਆ ਬਿਮਾਰੀਆਂ ਦੇ ਹਿਸਾਬ ਨਾਲ ਤਾਂ ਇਹ ਸਹੂਲਤਾਂ ਹੋਰ ਦੇਣੀਆਂ ਚਾਹੀਦੀਆਂ ਸੀਗੀਆਂ।
ਹੂੰ
ਇਸ ਕਰਕੇ ਸਰਕਾਰੀ ਅਦਾਰਿਆਂ ਨੂੰ ਬਚਾਉਣ ਦੀ ਲੜਾਈ ਆ, ਇਕੱਲੇ ਇੱਕ ਹਸਪਤਾਲ ਦਾ ਮਸਲਾ ਨਹੀਂ ਹੈ ਇਹ। ਸਾਡੇ ਲੋਕ ਜਿੰਨਾ ਚਿਰ ਇਹ ਗੱਲ ਸਮਝਣਗੇ ਜਿਵੇਂ ਵੀ ਇਕੱਲੇ ਐਸ ਹਸਪਤਾਲ ਨੂੰ ਬਚਾਉਣ ਦੀ ਲੜਾਈ ਨਹੀਂ ਇਹ, ਇਹ ਜਿਵੇਂ ਮੌੜ ਦੇ ਵਿੱਚ ਆ, ਤਲਵੰਡੀ ਦੇ ਵਿੱਚ ਆ, ਰਾਮੇ ਦੇ ਵਿੱਚ ਆ, ਸੰਗਤ ਦੇ ਵਿੱਚ ਆ, ਘੁੱਦੇ ਦੇ ਵਿੱਚ ਆ, ਰਾਮਪੁਰੇ ਦੇ ਵਿੱਚ ਆ, ਗੋਨਿਆਣੇ ਦੇ ਵਿੱਚ ਆ, ਜੇ ਏਰੀਆ ਵਾਈਜ਼ ਦੇ ਉਦੋਂ ਪਿੰਡਾਂ ਦੇ ਵਿੱਚ ਨੇ ਡਿਸਪੈਂਸਰੀਆਂ, ਉਹ ਸਾਰਾ ਇਲਾਜ ਜੇ ਪਿੰਡਾਂ 'ਚ ਹੀ ਮਿਲਦਾ ਹੋਵੇ ਲੋਕਾਂ ਨੂੰ, ਫਿਰ ਉਹਨਾਂ ਨੂੰ ਐਂ ਪ੍ਰਾਈਵੇਟਾਂ ਕੋਲੇ ਨਾ ਜਾਣਾ ਪਵੇ।
ਹੂੰ
ਇਸ ਕਰਕੇ ਡਾਕਟਰਾਂ ਦੀ ਹੜਤਾਲ ਨਾਲ ਜੇ ਦੋ ਚਾਰ ਦਿਨ ਉਹਨਾਂ ਦੀ ਕੁਛ ਖੱਜਲ ਖਵਾਰੀ ਹੁੰਦੀ ਹੈ ਤਾਂ ਫਿਰ ਜਿਵੇਂ ਕਹਿੰਦੇ ਨਾ ਬੱਚਾ ਪੈਦਾ ਕਰਨ ਵਾਸਤੇ ਜਿਵੇਂ ਜੰਮਣ ਪੀੜਾਂ ਮਾਂ ਨੂੰ ਝੱਲਣੀਆਂ ਪੈਂਦੀਆਂ ਨਾ, ਇਹ ਸਾਡੇ ਲੋਕਾਂ ਨੂੰ ਉਹ ਜੰਮਣ ਪੀੜਾਂ ਝੱਲਣੀਆਂ ਪੈਣਗੀਆਂ, ਤਾਂ ਹੀ ਜਿਹੜਾ ਨਵਾਂ ਸਿਸਟਮ ਆ, ਨਵਾਂ ਜਿਹੜਾ ਹਸਪਤਾਲਾਂ ਦਾ ਢਾਂਚਾ ਉਹ ਵਿਕਸਿਤ ਹੋ ਸਕੂਗਾ।
ਹੂੰ ਹੂੰ
ਜੇ ਸਰਕਾਰ ਇਹਦੇ 'ਚ ਕਾਮਯਾਬ ਹੋ ਜਾਂਦੀ ਹੈ ਵੀ ਲੋਕਾਂ ਨੂੰ ਡਾਕਟਰਾਂ ਦੇ ਖਿਲਾਫ ਭੜਕਾ ਦਿੰਦੀ ਹੈ, ਫਿਰ ਇਹ ਪੈਰ ਕੁਹਾੜਾ ਲੋਕਾਂ ਦੇ ਹੀ ਵੱਜਣਾ, ਡਾਕਟਰਾਂ ਦਾ ਤਾਂ ਬੜਾ ਕੁਛ ਜਾਣਾ ਨਹੀਂ। ਇੱਥੇ ਸੁਰੱਖਿਆ ਦਾ ਮਾਮਲਾ ਡਾਕਟਰਾਂ ਦੀਆਂ ਦਾ, ਐਸ ਹਸਪਤਾਲ ਦੇ ਨੌ ਡਾਕਟਰ ਪਿਛਲੇ ਸਮੇਂ ਦੇ ਵਿੱਚ ਛੱਡ ਕੇ ਚਲੇ ਗਏ, ਪ੍ਰਾਈਵੇਟਾਂ 'ਚ ਜਾ ਵੜੇ ਉਹ, ਕਿਉਂਕਿ ਪ੍ਰਾਈਵੇਟਾਂ ਵਾਲੇ ਤਨਖਾਹ ਵੀ ਵੱਧ ਦੇ ਦਿੰਦੇ ਆ, ਸਹੂਲਤਾਂ ਵੀ ਵੱਧ ਦੇ ਦਿੰਦੇ ਆ।
ਹੂੰ ਹੂੰ ਜਾਂ ਆਪਦਾ ਖੋਲ੍ਹ ਲੈਂਦੇ ਹਸਪਤਾਲ ਆਪਦਾ ਵੀ ਖੋਲ੍ਹ ਲੈਂਦੇ।
ਹਾਂਜੀ, ਇਹ ਤਾਂ ਚੰਗੀ ਗੱਲ ਹੈ ਜਿਹੜੇ ਆਹ ਸਰਕਾਰੀ ਹਸਪਤਾਲਾਂ 'ਚ ਬੈਠੇ ਆ ਡਾਕਟਰ, ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਸਾਨੂੰ।
ਹੂੰ ਹੂੰ
ਇਸ ਕਰਕੇ ਅਸਲ ਮਸਲਾ ਡਾਕਟਰਾਂ ਨਾਲੋਂ ਵੀ ਵੱਧ ਲੋਕਾਂ ਦਾ ਮਸਲਾ ਹੈ, ਤੇ ਡਾਕਟਰ ਛੱਡ ਕੇ ਤਾਂ ਜਾ ਰਹੇ ਆ ਕਿ ਸੁਰੱਖਿਆ ਦਾ ਮਾਹੌਲ ਨਹੀਂ ਹੈ ਇੱਥੇ।
ਹੂੰ ਹੂੰ
ਤੇ ਸਰਕਾਰਾਂ ਕਿਉਂ ਕਿਉਂ ਨਹੀਂ ਦਿੰਦੀਆਂ ਸੁਰੱਖਿਆ ਦਾ ਮਾਹੌਲ? ਕਿਉਂਕਿ ਉਹਨਾਂ ਨੇ ਲੋਕਾਂ ਨੂੰ ਦੇਣਾ ਤਾਂ ਕੁਛ ਨਹੀਂ ਗਾ, ਵੋਟਾਂ ਜ਼ਰੂਰ ਲੈਣੀਆਂ। ਹੁਣ ਤੁਹਾਨੂੰ ਰੁਜ਼ਗਾਰ ਨਹੀਂ ਦੇਣਾ, ਤੁਹਾਨੂੰ ਸਿਹਤ ਸਹੂਲਤਾਂ ਨਹੀਂ ਦੇਣੀਆਂ, ਤੁਹਾਨੂੰ ਸਿੱਖਿਆ ਨਹੀਂ ਦੇਣੀ, ਪਰ ਵੋਟਾਂ ਤਾਂ ਲੈਣੀਆਂ। ਫਿਰ ਉਹਨਾਂ ਨੇ ਆਮ ਲੋਕਾਂ ਨੂੰ ਮਤਲਬ ਵੀ ਕੋਈ ਨਸ਼ੇ ਕਰੇ, ਜੋ ਮਰਜ਼ੀ ਕਰੇ, ਕੋਈ ਭਾਈ ਗੈਂਗਸਟਰਵਾਦ 'ਚ ਵੜ ਜੇ, ਸਾਡੇ ਹੀ ਜਵਾਕਾਂ ਨੂੰ ਉਹ ਹਥਿਆਰ ਫੜਾ ਕੇ ਉਹ ਇੱਕ ਦੂਜੇ ਦੇ ਖੂਨੀ ਬਣਾ ਰਹੇ ਆ, ਜ਼ਿੰਮੇਵਾਰ ਉਹ ਆ। ਅਸੀਂ ਵੀ ਸਾਡੇ ਉਹਨਾਂ ਨੌਜਵਾਨਾਂ ਨੂੰ ਗਲਤ ਕਹਿਣ ਲੱਗ ਜਾਂਦੇ ਆ ਵੀ ਯਾਰ ਉਹ ਪੁੱਠੇ ਰਾਹ ਪੈ ਗਏ। ਉਹ ਪੁੱਠੇ ਰਾਹ ਨਹੀਂ ਪਏ।
ਹੂੰ ਹੂੰ
ਨੌਜਵਾਨ ਤੇ ਬੱਚਾ ਜਿਹੜਾ ਨਾ ਉਹ ਕੋਰੇ ਕਾਗਜ਼ ਵਰਗਾ ਹੁੰਦਾ, ਉਹਦੇ ਤੇ ਚਾਹੇ ਗੁਰੂ ਸਾਹਿਬ ਦੀ ਫੋਟੋ ਵਾਲੋ, ਚਾਹੇ ਤੁਸੀਂ ਅਸ਼ਲੀਲ ਤਸਵੀਰ ਵਾਹ ਦਿਓ।
ਹੂੰ
ਇਹ ਕੰਮ ਸਾਡੀਆਂ ਸਰਕਾਰਾਂ ਦਾ, ਸਾਡੇ ਸਮਾਜ ਦਾ, ਜਿਹੜੀਆਂ ਰਾਜ ਕਰਦੀਆਂ ਪਾਰਟੀਆਂ ਸਰਕਾਰਾਂ ਨੇ, ਉਹਨਾਂ ਨੇ ਮਾਹੌਲ ਦੇਣਾ ਹੁੰਦਾ। ਜੇ ਚੰਗਾ ਮਾਹੌਲ ਹੋਊਗਾ, ਇਹੀ ਬੱਚੇ ਆ ਜਿਹੜੇ ਜਦੋਂ ਦਿੱਲੀ ਦਾ ਅੰਦੋਲਨ ਚੱਲਿਆ ਕਿਸਾਨਾਂ 'ਚ, ਪਹਿਲਾਂ ਉੜਤਾ ਪੰਜਾਬ ਫਿਲਮ ਬਣਦੀ ਇੱਥੇ, ਤੇ ਬਾਅਦ ਦੇ ਵਿੱਚ ਗੀਤ ਆਉਂਦੇ ਨੇ ਜਿੰਦਾਬਾਦ ਨੀ ਜਵਾਨੀਏ,
ਹੂੰ ਹੂੰ
ਤੇਰੇ ਮਾਣ ਤੇਰੇ ਉੱਤੇ ਸਾਰਾ ਹੀ ਪੰਜਾਬ ਕਰਦਾ। ਉਹੀ ਜਵਾਨੀ ਸੀ ਜਿਹੜੀ ਉੱਥੇ ਜਿਹੜੇ ਟੈਂਕਰਾਂ ਨੂੰ ਪਾਸੇ ਕਰਦੀ ਫਿਰਦੀ ਸੀ। ਜਦੋਂ ਉਹਨਾਂ ਨੂੰ ਠੀਕ ਸਿਹਤ ਮਿਲ ਜਾਂਦੀ ਹੈ, ਫਿਰ ਉਹ ਆਪਦੇ ਹੱਕਾਂ ਵਾਸਤੇ ਤੁਰ ਪੈਂਦੇ ਆ। ਇਸ ਵਾਸਤੇ ਅਸੀਂ ਤਾਂ ਤੁਹਾਡੇ ਇਸ ਚੈਨਲ ਦੇ ਰਾਹੀਂ ਸਾਡੇ ਸਮੂਹ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਲੜਾਈ ਆਪਣੀ ਆ। ਇਸ ਲੜਾਈ ਨੂੰ ਜਿੱਤ ਤੱਕ ਪਹੁੰਚਾਉਣ ਦੇ ਵਾਸਤੇ ਭਗਵੰਤ ਮਾਨ ਸਰਕਾਰ ਦੇ ਖਿਲਾਫ ਲੜ ਰਹੇ ਡਾਕਟਰਾਂ ਦਾ ਡਟ ਕੇ ਸਾਥ ਦਿਓ ਤੇ ਸਰਕਾਰ ਨੂੰ ਮਜਬੂਰ ਕਰੋ ਕਿ ਉਹ ਢਾਂਚਾ ਜਿਹੜਾ ਚੁਸਤ ਦਰੁਸਤ ਕਰਨ ਵਾਸਤੇ ਮਜਬੂਰ ਕੀਤੀ ਜਾ ਸਕੇ।
ਅੱਛਾ, ਅੱਜ ਜਿਹੜਾ ਤੁਸੀਂ ਪ੍ਰਦਰਸ਼ਨ ਕੀਤਾ ਕਿਸ ਤਰ੍ਹਾਂ ਦਾ ਸੀਗਾ ਉਹਨਾਂ ਦੇ ਹੱਕ 'ਚ ਡਾਕਟਰ ਨੇ?
ਦੇਖੋ, ਅਸੀਂ ਉਹਨਾਂ ਦੇ ਨਾਲ ਆ। ਡਾਕਟਰਾਂ ਨੇ ਪਹਿਲਾਂ ਅੱਗੇ ਰੋਜ਼ ਦੋ ਦਿਨ ਰੈਲੀ ਕੀਤੀ ਆ, ਅੱਜ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਮੁਜ਼ਾਹਰਾ ਕੀਤਾ ਇੱਥੋਂ। ਅਸੀਂ ਉਹ ਮੁਜ਼ਾਹਰੇ ਦੇ ਵਿੱਚ ਵੀ ਆਏ ਆ, ਕਿਸਾਨ ਯੂਨੀਅਨ ਨੇ ਚਾਹ ਪਾਣੀ ਦਾ ਲੰਗਰ ਵੀ ਲਾਇਆ ਕੱਲ੍ਹ, ਕਿਉਂਕਿ ਮਰੀਜ਼ ਵੀ ਸੀਗੇ ਇੱਥੇ, ਉਹਨਾਂ ਵਾਸਤੇ ਖੀਰ ਦਾ ਲੰਗਰ ਵੀ ਲਾਇਆ ਵੀ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਉਹ ਸਾਡੇ ਲੋਕ ਹੀ ਆ।
ਹੂੰ।
ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਵੇਂ ਜਿਵੇਂ ਸੰਘਰਸ਼ ਵਧੂਗਾ, ਉਸੇ ਤਰੀਕੇ ਦੇ ਨਾਲ ਇਹ ਸਾਡੀਆਂ ਜਥੇਬੰਦੀਆਂ ਜਿਹੜੀਆਂ ਹੈਗੀਆਂ, ਇਹਦਾ ਸਮਰਥਨ ਕਰਦੀਆਂ ਜਾਣਗੀਆਂ।
ਸਾਡੇ ਨਾਲ ਡਾਕਟਰ ਜਗਰੂਪ ਸਿੰਘ ਨੇ। ਹਾਂਜੀ ਸਰ, ਕਿਵੇਂ ਦੇਖਦੇ ਹੋ ਤੁਸੀਂ ਹੜਤਾਲ ਨੂੰ ਜਿਹੜੀ ਜਿਵੇਂ ਹੁਣ ਲੋਕ ਵੀ ਆ ਰਹੇ ਆ, ਲੋਕ ਕਹਿ ਰਹੇ ਵੀ ਸਾਨੂੰ ਸਮੱਸਿਆਵਾਂ ਆ ਰਹੀਆਂ, ਜਥੇਬੰਦੀਆਂ ਤੁਹਾਡੇ ਪੱਖ 'ਚ ਆਈਆਂ ਜ ਡਾਕਟਰਾਂ ਦੇ, ਕੀ ਹੈ ਸਰ?
ਅਸੀਂ ਆਪਣੀਆਂ ਤਿੰਨ ਮੁੱਖ ਮੰਗਾਂ ਨੂੰ ਲੈ ਕੇ ਸਰਕਾਰ ਕੋਲੇ ਪਿਛਲੇ ਦੋ ਤਿੰਨ ਸਾਲਾਂ ਤੋਂ ਮੀਟਿੰਗਾਂ ਕਰ ਰਹੇ ਹਾਂ, ਜਿਹਦੇ ਵਿੱਚ ਡਾਕਟਰਾਂ ਦੀਆਂ ਬਹੁਤ ਸਾਰੀਆਂ ਅਸਾਮੀਆਂ ਖਾਲੀ ਨੇ, ਲਗਭਗ ਸੱਠ ਪਰਸੈਂਟ।
ਜੀ।
ਵੱਡੇ ਵੱਡੇ ਅਖਬਾਰਾਂ ਨੇ ਵੀ ਇਹ ਪ੍ਰਕਾਸ਼ਿਤ ਕੀਤਾ ਹੈ ਕਿ ਤਕਰੀਬਨ ਸੱਠ ਪਰਸੈਂਟ ਦੇ ਲਾ ਲਾਗੇ ਛਾਗੇ ਜਿਹੜੀਆਂ ਪੋਸਟਾਂ ਖਾਲੀ ਨੇ, ਉਹਨਾਂ ਦੀ ਭਰਤੀ ਨੂੰ ਲੈ ਕੇ।
ਹੂੰ।
ਫਿਰ ਅਖਬਾਰਾਂ ਦੀ ਪ੍ਰਕਾਸ਼ਿਤ ਖਬਰ ਮੁਤਾਬਕ ਅਤੇ ਵੈਸੇ ਵੀ ਕਿ ਬਹੁਤ ਸਾਰੇ ਡਾਕਟਰ ਨੌਕਰੀਆਂ ਛੱਡ ਕੇ ਜਾ ਰਹੇ ਨੇ, ਉਸ ਮੰਗ ਨੂੰ ਲੈ ਕੇ ਵੀ ਇਹੋ ਜਿਹਾ ਸੁਖਾਵਾਂ ਮਾਹੌਲ ਕੀਤਾ ਜਾਵੇ ਕਿ ਡਾਕਟਰ ਨਾ ਛੱਡ ਕੇ ਜਾਣ।
ਸੁਰੱਖਿਆ ਨੂੰ ਲੈ ਕੇ।
ਡਾਕਟਰਾਂ ਦੇ ਛੱਡਣ ਦੀ ਜਿਹੜੀ ਵਜ੍ਹਾ ਹੈ, ਉਹਦੇ 'ਚ ਘੱਟ ਗਿਣਤੀ ਹੋਣ ਕਰਕੇ ਉਹਨਾਂ ਦੀ, ਕਿਉਂਕਿ ਭਰਤੀਆਂ ਹੋ ਨਹੀਂ ਰਹੀਆਂ, ਉਹਨਾਂ ਦੀ ਗਿਣਤੀ ਘੱਟ ਹੈ, ਫਾਲਤੂ ਦੇ ਕੰਮਾਂ ਦਾ ਬੋਝ ਬਹੁਤ ਜ਼ਿਆਦਾ ਹੈ। ਦੂਜੇ ਪ ਪਾਸੇ ਜਿਹੜੀਆਂ ਘੱਟ ਗਿਣਤੀ ਕਰਕੇ ਜਿਹੜੇ ਲੋਕਾਂ ਨਾਲ ਮਰੀਜ਼ ਆਉਂਦੇ ਨੇ ਇੱਥੇ, ਇਹ ਮਰੀਜ਼ਾਂ ਨਾਲ ਟਕਰਾਅ ਦੇ ਜਿਹੜੇ ਚਾਂਸਸ ਆ ਵਧੇ ਨੇ, ਉਹਦੇ ਕਰਕੇ ਵੀ ਡਰ ਅਤੇ ਦਹਿਸ਼ਤ ਭੈ ਦਾ ਮਾਹੌਲ ਸਟਾਫ ਦੇ ਵਿੱਚ ਹੁੰਦਾ ਹੈ, ਉਹਦੇ ਕਰਕੇ ਵੀ ਨੌਕਰੀਆਂ ਛੱਡ ਰਹੇ ਨੇ। ਅਤੇ ਤੀਸਰੀ ਜਿਹੜੀ ਗੱਲ ਹੈ, ਪਿਛਲੇ ਸਾਲਾਂ ਵਿੱਚ ਡਾਕਟਰਾਂ ਦੀਆਂ ਤਰੱਕੀਆਂ ਰੋਕੀਆਂ ਗਈਆਂ ਨੇ। ਤਰੱਕੀਆਂ ਜਿਹੜੀਆਂ ਬਹੁਤ ਸਾਲਾਂ ਤੋਂ ਚੱਲੀਆਂ ਆ ਰਹੀਆਂ ਸੀ, ਉਹ ਤਰੱਕੀਆਂ ਰੋਕਣ ਦੀ ਵਜ੍ਹਾ ਨਾਲ ਵੀ ਨਿਰਾਸ਼ਾ ਦਾ ਮਾਹੌਲ ਹੈ ਡਾਕਟਰਾਂ 'ਚ ਅਤੇ ਨੌਕਰੀਆਂ ਛੱਡ ਰਹੇ ਨੇ। ਇਸ ਕਰਕੇ ਮੰਗਾਂ ਨਾ ਮੰਨਣ ਦੀ ਸੂਰਤ ਦੇ ਵਿੱਚ ਅਸੀਂ ਹੜਤਾਲ ਕੀਤੀ ਸੀ। ਹੜਤਾਲ ਨੂੰ ਅਸੀਂ ਮਾਈਲਡ ਰੱਖਦੇ ਹੋਏ ਪਹਿਲੇ ਤਿੰਨ ਦਿਨ ਤਿੰਨ ਘੰਟੇ ਦੀ ਓ ਪੀ ਡੀ ਬੰਦ ਕਰਕੇ ਸਰਕਾਰ ਨੂੰ ਇੱਕ ਮੌਕਾ ਦਿੱਤਾ ਸੀ ਵੀ ਉਹ ਇਹਨਾਂ ਤਿੰਨ ਦਿਨਾਂ ਤੋਂ ਬਾਅਦ ਜੇ ਨਹੀਂ ਗੱਲਾਂ ਮੰਨਦੀ ਤਾਂ ਅਸੀਂ ਅਗਲੀ ਹੜਤਾਲ 'ਤੇ ਜਾਵਾਂਗੇ। ਪਰ ਸਰਕਾਰ ਵੱਲੋਂ ਕੋਈ ਠੋਸ ਰਿਜ਼ਲਟ ਨਾ ਆਉਣ ਕਰਕੇ ਸਾਨੂੰ ਤਕਰੀਬਨ ਦੂਜੇ ਫੇਜ਼ 'ਚ ਆਪਣੀ ਹੜਤਾਲ ਲੈ ਕੇ ਜਾਣੀ ਪਈ ਹੈ। ਕੱਲ੍ਹ ਮੀਟਿੰਗ ਵੀ ਹੋਈ ਸੀ, ਹਾਲਾਂਕਿ ਮੀਟਿੰਗ ਦੇ ਵਿੱਚ ਸਾਰਾ ਕੁਛ ਮੰਨਣ ਦੇ ਬਾਵਜੂਦ ਵੀ ਕੁਛ ਵੀ ਲਿਖਤੀ ਨਹੀਂ ਦਿੱਤਾ ਗਿਆ, ਜਿਹੜਾ ਕਿ ਭਰੋਸਾ ਵੀ ਦਿੱਤਾ ਗਿਆ ਸੀ ਸਰਕਾਰ ਵੱਲੋਂ ਕਿ ਲਿਖਤੀ ਦੇਵਾਂਗੇ ਤੁਹਾਨੂੰ ਅਸੀਂ, ਉਹ ਨਹੀਂ ਦਿੱਤਾ ਗਿਆ। ਤਾਂ ਤਾਂ ਕਰਕੇ ਮਜਬੂਰਨ ਹੜਤਾਲ ਅੱਗੇ ਵਧਾਉਣੀ ਪਈ ਆ। ਹਾਂ, ਜਿੱਥੋਂ ਤੱਕ ਤੁਸੀਂ ਮਰੀਜ਼ਾਂ ਦੀ ਖੱਜਲ ਖੁਆਰੀ ਕਹੀ ਹੈ, ਉਹ ਪਰੇਸ਼ਾਨੀ ਵਧੀ ਹੈ, ਪਰ ਆਉਣ ਵਾਲੇ ਸਮੇਂ 'ਚ ਜੇ ਅਸੀਂ ਇਸ ਮਾਮਲੇ ਨੂੰ ਲੈ ਕੇ ਲੜਾਂਗੇ ਨਹੀਂ ਨਾ, ਤਾਂ ਇਹ ਪਰੇਸ਼ਾਨੀ ਹੋਰ ਵਧਣ ਵਾਲੀ ਹੈ। ਸਾਰੇ ਹਸਪਤਾਲ ਦੇ ਵਿੱਚ ਜਿਹੜੀ ਮੈਂ ਤੁਹਾਨੂੰ ਕਿਹਾ ਵੀ ਜਿਹੜਾ ਚਾਲੀ ਪਰਸੈਂਟ ਡਾਕਟਰ ਕੰਮ ਕਰੀ ਜਾਂਦੇ ਆ, ਉਹ ਸਿਰਫ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਹੀ ਨੇ ਅਤੇ ਉਹ ਵੀ ਬਹੁਤ ਘੱਟ ਨੇ।
ਹੂੰ
ਤਾਂ ਇਹ ਲੋਕ ਜਿਹੜੀਆਂ ਲੰਮੀਆਂ ਲਾਈਨਾਂ ਲੱਗਦੀਆਂ ਨੇ ਡਾਕਟਰਾਂ ਦੇ ਕਮਰਿਆਂ ਮੂਹਰੇ, ਆਪਰੇਸ਼ਨ ਨਹੀਂ ਹੁੰਦੇ ਦੋ ਦੋ ਤਿੰਨ ਤਿੰਨ ਮਹੀਨੇ, ਵਾਰਡ ਭਰੇ ਪਏ ਨੇ ਨੱਕੋ ਨੱਕ, ਪਿੰਡਾਂ ਦੇ ਵਾਰਡ ਖਾਲੀ ਪਏ ਨੇ ਹਸਪਤਾਲਾਂ ਦੇ, ਇੱਥੋਂ ਵਾਲੇ ਭਰੇ ਪਏ ਨੇ। ਤਾਂ ਇਹਨੂੰ ਚੈਨਲਾਈਜ਼ ਕਰਨ ਵਾਸਤੇ ਭਰਤੀਆਂ ਦੀ ਬਹੁਤ ਜ਼ਰੂਰਤ ਹੈ। ਤਾਂ ਖੱਜਲ ਖੁਆਰੀ ਦੇ ਨਾਲ ਹੀ ਆਉਣ ਵਾਲੇ ਸਮੇਂ 'ਚ ਸੋਹਣਾ ਜਿਹੜਾ ਸਿਹਤਮੰਦ ਪੰਜਾਬ ਫੇਰ ਹੀ ਵਿੱਚ ਉਹਦੇ ਵਿੱਚ ਹੀ ਪਿਆ ਗਾ।
ਇਹ ਜਿਹੜੀ ਗੰਭੀਰਤਾ ਆਈ ਹੈ, ਸਾਰੀਆਂ ਸਮੱਸਿਆਵਾਂ ਆਈਆਂ, ਇਹ ਹੁਣ ਆਹ ਸਮੇਂ 'ਚ ਆਹ ਸਰਕਾਰ 'ਚ ਆਈਆਂ, ਪਹਿਲਾਂ ਤੋਂ ਹੀ ਇਸ ਤਰ੍ਹਾਂ ਹੀ ਚੱਲ ਰਿਹਾ ਸਾਰਾ ਕੰਮ?
ਨਹੀਂ, ਇਹ ਦੇਖੋ, ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ ਕੋਈ ਭਰਤੀ ਨਹੀਂ ਹੋਈ।
ਹੂੰ
ਉਸ ਤੋਂ ਬਾਅਦ ਦੋ ਹਜ਼ਾਰ ਨੌ ਤੋਂ ਅੱਠ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ, ਵੀਹ ਤੱਕ, ਚੌਵੀ ਤੱਕ, ਹਾਂ ਵੀਹ ਤੱਕ, ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਤਕਰੀਬਨ ਨੌ ਰਾਊਂਡ ਹੋਏ ਆ ਭਰਤੀਆਂ ਦੇ।
ਹੂੰ ਹੂੰ
ਡਾਕਟਰ ਭਰਤੀ ਕਿੱਦਾਂ ਹੁੰਦੇ ਆ? ਸੌ ਹੋ ਗਿਆ, ਦੋ ਸੌ ਹੋ ਗਿਆ, ਐਂ ਦੋ ਸੌ ਚਾਰ ਸੌ ਦੇ ਬੈਚ ਆਉਂਦੇ ਆ। ਚੌ ਵੀਹ ਤੋਂ ਲੈ ਕੇ ਚੌਵੀ ਤੱਕ ਫੇਰ ਕੋਈ ਭਰਤੀ ਨਹੀਂ ਹੋਈ, ਠੀਕ ਹੈ।
ਹੂੰ
ਉਹ ਜਿਹੜੇ ਡਾਕਟਰ ਭਰਤੀ ਹੁੰਦੇ ਨੇ, ਉਹਨਾਂ 'ਚੋਂ ਰਿਟਾਇਰ ਵੀ ਬਹੁਤ ਹੋ ਰਹੇ ਨੇ ਹੁਣ, ਕਿਉਂਕਿ ਉੱਨੀ ਸੌ ਅਠਾਨਵੇਂ ਤੋਂ ਦੋ ਹਜ਼ਾਰ ਅੱਠ ਦਾ ਵਿੱਚ ਬਹੁਤ ਵੱਡਾ ਗੈਪ ਹੈ, ਉਹ ਰਿਟਾਇਰ ਵੀ ਬੜੀ ਛੇਤੀ ਹੋ ਰਹੇ ਨੇ।
ਹੂੰ।
ਦੂਜੇ ਨੰਬਰ ਦੇ ਉੱਤੇ ਡਾਕਟਰ ਨੌਕਰੀਆਂ ਵੀ ਛੱਡ ਕੇ ਜਾ ਰਹੇ ਨੇ। ਤੀਸਰੇ ਨੰਬਰ ਦੇ ਉੱਤੇ ਡਾਕਟਰ ਜਿਹੜੇ ਕੁਝ ਅੱਗੇਲੇ ਕੋਰਸ ਕਰਨ ਜਾਂਦੇ ਨੇ, ਐਮ ਡੀ ਕੋਰਸ, ਉਹ ਵੀ ਲਗਭਗ ਹਰ ਸਾਲ ਸੱਠ ਸੱਤਰ ਡਾਕਟਰ ਜਾਂਦੇ ਨੇ। ਤਾਂ ਇਹ ਲਗਾਤਾਰ ਹਰ ਮਹੀਨੇ ਹਰ ਸਾਲ ਦਾ ਘਾਟਾ ਹੈਗਾ ਇਹ ਸੌ ਡਾਕਟਰਾਂ ਦਾ। ਤਾਂ ਸੌ ਡਾਕਟਰ ਜੇ ਨਿਕਲਦਾ ਕਿਸੇ ਪਾਸੇ ਤਾਂ ਸੌ ਰਿਪਲੇਸ ਕਰਨਾ ਬਣਦਾ, ਫੇਰ ਹੀ ਇਹ ਸਿਸਟਮ ਬਰਾਬਰ ਚੱਲੂਗਾ। ਰਿਪਲੇਸ ਹੋਇਆ ਨਹੀਂ, ਜਾਈ ਜਾਂਦੇ ਨੇ। ਇਸ ਕਰਕੇ ਇਹ ਲਗਾਤਾਰ ਘਾਟਾ ਇਹ ਪਿਛਲੇ ਸਾਲਾਂ ਤੋਂ ਹੀ ਪੈਂਦਾ ਆ ਰਿਹਾ ਹੈ। ਇਹਦੀ ਪਾਲਿਸੀ ਕਿਸੇ ਵੀ ਸਰਕਾਰ ਵੱਲੋਂ ਸੰਜੀਦਾ ਰੂਪ 'ਚ ਨਹੀਂ ਬਣਾਈ ਗਈ ਵੀ ਨਿਰੰਤਰ ਭਰਤੀਆਂ ਜ਼ਰੂਰੀ ਨੇ। ਉਹੀ ਅਸੀਂ ਕਹਿ ਰਹੇ ਹਾਂ ਵੀ ਨਿਰੰਤਰ ਭਰਤੀਆਂ ਹੋਣੀਆਂ ਚਾਹੀਦੀਆਂ ਨੇ ਅਤੇ ਕੇਡਰ ਰਿਵਾਈਜ਼ ਵੀ ਕਰਨਾ ਬਣਦਾ। ਕੇਡਰ ਜਿਹੜੀਆਂ ਛਿਆਲੀ ਸੌ ਪੋਸਟਾਂ ਕੱਢੀਆਂ ਨੇ ਕੇਡਰ ਦੀਆਂ, ਉੱਨੀ ਸੌ ਇਕਾਨਵੇਂ ਦੇ ਹਿਸਾਬ ਨਾਲ ਨੇ। ਪਾਪੂਲੇਸ਼ਨ ਵੱਧ ਗਈ, ਬਿਮਾਰੀਆਂ ਵੱਧ ਗਈਆਂ, ਲੋਕਾਂ ਦੀ ਉਮਰ ਵੀ ਲੰਬੀ ਹੋਈ ਆ, ਲੰਬੀ ਉਮਰ ਦੇ ਨਾਲ ਬਿਮਾਰੀਆਂ ਵੀ ਜ਼ਿਆਦਾ ਹੁੰਦੀਆਂ ਨੇ। ਤਾਂ ਉਹ ਚੀਜ਼ਾਂ ਨੂੰ ਦੇਖਦੇ ਹੋਏ ਡਾਕਟਰਾਂ ਦੀ ਭਰਤੀ ਨੂੰ ਨਿਯਮਤ ਕਰਨ ਦੀ ਲੋੜ ਹੈ ਅਤੇ ਕੇਡਰ ਰਿਵਾਈਜ਼ ਕਰਨ ਦੀ ਲੋੜ ਹੈ। ਇਹੀ ਮੰਗਾਂ ਸਾਡੀਆਂ ਸੀਗੀਆਂ।